ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਤ ਦਾ ਅੰਤ ਹੋਣਾ ਯਕੀਨੀ ਹੈ, ਇਸ ਲਈ ਕਦੇ ਵੀ ਕਮਜ਼ੋਰਾਂ ਨੂੰ ਨਾ ਸਤਾਓ, ਕਿਉਂਕਿ ਫਰਸ਼ ਤੋਂ ਅਰਸ਼ ਤੇ ਜਾਣ ਲਈ ਕਈ ਸਾਲ ਲੱਗਦੇ ਹਨ, ਪਰ ਅਰਸ਼ ਤੋਂ ਫਰਸ਼ ਤੇ ਡਿੱਗਣ ਲਈ ਸਿਰਫ ਇੱਕ ਪਲ ਲੱਗਦਾ ਹੈ। ਛੱਤੀਸਗੜ੍ਹ ਦੇ ਰਾਏਪੁਰ ਦੇ ਕਰੋੜਪਤੀ ਵਿਰੇਂਦਰ ਸਿੰਘ ਤੋਮਰ, ਜੋ ਕਿ ਇੱਕ ਵੱਡੇ ਉਦਯੋਗਪਤੀ ਦੀ ਧੀ ਨਾਲ ਵਿਆਹੇ ਹੋਏ ਹਨ, ਕਦੇ ਸੈਂਕੜੇ ਬਾਡੀਗਾਰਡ ਅਤੇ ਹਜ਼ਾਰਾਂ ਵਾਹਨਾਂ ਦੇ ਕਾਫਲੇ ਵਿੱਚ ਯਾਤਰਾ ਕਰਦੇ ਸਨ, ਪਰ ਜਦੋਂ ਉਸਨੇ ਇੱਕ ਗਰੀਬ ਆਦਮੀ ਦੀ ਢਾਈ ਏਕੜ ਜ਼ਮੀਨ ਤੇ ਕਬਜ਼ਾ ਕਰਨ ਦੀ ਹਿੰਮਤ ਕੀਤੀ ਤਾਂ ਉਸ ਦਾ ਸ਼ਰਾਪ ਅਜਿਹਾ ਸੀ ਕਿ ਕੁਝ ਦਿਨ ਪਹਿਲਾਂ ਰਾਏਪੁਰ ਪੁਲਿਸ ਨੇ ਸੜਕ ਤੇ ਹੀ ਡੰਡਿਆਂ ਅਤੇ ਜੁੱਤੀਆਂ ਨਾਲ ਉਸ ਦਾ ਹੰਕਾਰ ਤੋੜ ਦਿੱਤਾ। ਯਾਦ ਰੱਖੋ, ਜਦੋਂ ਪੁਲਿਸ ਆਪਣੀ ਆਈ ਤੇ ਆ ਜਾਵੇ ਤਾਂ ਉਸ ਤੋਂ ਵੱਡਾ ਗੁੰਡਾ ਕੋਈ ਨਹੀਂ ਹੁੰਦਾ। ਛੱਤੀਸਗੜ੍ਹ ਪੁਲਿਸ ਨੂੰ ਸਲਾਮ ਹੈ ਜਿਸ ਨੇ ਤਾਕਤਵਰਾਂ ਨੂੰ ਵੀ ਧਰਤੀ ਦਿਖਾਈ। ਅੱਤ ਦਾ ਅੰਤ ਹੋਣਾ ਯਕੀਨੀ ਹੈ, ਇਸ ਲਈ ਕਦੇ ਵੀ ਕਮਜ਼ੋਰਾਂ ਨੂੰ ਨਾ ਸਤਾਓ, ਕਿਉਂਕਿ ਫਰਸ਼ ਤੋਂ ਅਰਸ਼ ਤੇ ਜਾਣ ਲਈ ਕਈ ਸਾਲ ਲੱਗਦੇ ਹਨ, ਪਰ ਅਰਸ਼ ਤੋਂ ਫਰਸ਼ ਤੇ ਡਿੱਗਣ ਲਈ ਸਿਰਫ ਇੱਕ ਪਲ ਲੱਗਦਾ ਹੈ। ਛੱਤੀਸਗੜ੍ਹ ਦੇ ਰਾਏਪੁਰ ਦੇ ਕਰੋੜਪਤੀ ਵਿਰੇਂਦਰ ਸਿੰਘ ਤੋਮਰ, ਜੋ ਕਿ ਇੱਕ ਵੱਡੇ ਉਦਯੋਗਪਤੀ ਦੀ ਧੀ ਨਾਲ ਵਿਆਹੇ ਹੋਏ ਹਨ, ਕਦੇ ਸੈਂਕੜੇ ਬਾਡੀਗਾਰਡ ਅਤੇ ਹਜ਼ਾਰਾਂ ਵਾਹਨਾਂ ਦੇ ਕਾਫਲੇ ਵਿੱਚ ਯਾਤਰਾ ਕਰਦੇ ਸਨ, ਪਰ ਜਦੋਂ ਉਸਨੇ ਇੱਕ ਗਰੀਬ ਆਦਮੀ ਦੀ ਢਾਈ ਏਕੜ ਜ਼ਮੀਨ ਤੇ ਕਬਜ਼ਾ ਕਰਨ ਦੀ ਹਿੰਮਤ ਕੀਤੀ ਤਾਂ ਉਸ ਦਾ ਸ਼ਰਾਪ ਅਜਿਹਾ ਸੀ ਕਿ ਕੁਝ ਦਿਨ ਪਹਿਲਾਂ ਰਾਏਪੁਰ ਪੁਲਿਸ ਨੇ ਸੜਕ ਤੇ ਹੀ ਡੰਡਿਆਂ ਅਤੇ ਜੁੱਤੀਆਂ ਨਾਲ ਉਸ ਦਾ ਹੰਕਾਰ ਤੋੜ ਦਿੱਤਾ। ਯਾਦ ਰੱਖੋ, ਜਦੋਂ ਪੁਲਿਸ ਆਪਣੀ ਆਈ ਤੇ ਆ ਜਾਵੇ ਤਾਂ ਉਸ ਤੋਂ ਵੱਡਾ ਗੁੰਡਾ ਕੋਈ ਨਹੀਂ ਹੁੰਦਾ। ਛੱਤੀਸਗੜ੍ਹ ਪੁਲਿਸ ਨੂੰ ਸਲਾਮ ਹੈ ਜਿਸ ਨੇ ਤਾਕਤਵਰਾਂ ਨੂੰ ਵੀ ਧਰਤੀ ਦਿਖਾਈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।